ਕਲਸਾ ਵਾਈਬਲੀ ਕੀ ਫਤਿਹ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਨੇ ਜਿਹੜਾ ਫੈਸਲਾ ਹੋਇਆ ਉਹ ਮੈਂ ਅਸੂਖ ਦਾ ਹੈ ਕਿ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਵਰਤਾਰਾ ਵਰਤਾਇਆ ਮੈਂ ਇੱਕ ਗੁਰੂ ਦਾ ਨਿਮਾਣਾ ਸਿੱਖਾ ਅਰ ਧਾਰਮਿਕ ਸਿੱਖਿਯਤ ਚਾਹੇ ਛੋਟੀ ਹੋਵੇ ਚਾਹੇ ਵੱਡੀ ਹੋਵੇ ਤੇ ਖਾਸ ਕਰਕੇ ਸਿੰਘ ਸਰਬੰਦ ਦਾ ਮੈਂ ਜ਼ਿੰਦਗੀ ਵਿੱਚ ਹਮੇਸ਼ਾ ਹੀ ਸਤਿਕਾਰ ਕੀਤਾ ਹੈ ਤਾਂ ਮੈਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਵੀ ਬਹੁਤ ਸਤਿਕਾਰ ਕੀਤਾ ਸੀ ਪਰ ਜਦੋਂ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਭੁੱਲ ਕੇ ਪੰਥ ਕੁ ਰਹਤ ਮਰਿਆਦਾ ਨੂੰ ਭੁੱਲ ਕੇ ਤਮ ਪ੍ਰਮਾਨ ਨੂੰ ਕਰਵੈਤਾ ਨੂੰ ਭੁੱਲ ਕੇ ਤੇ ਜਥੇਦਾਰ ਦੇ ਰੁਤਬੇ ਨੂੰ ਉਹਦੇ ਮਾਣ ਸਨਮਾਨ ਨੂੰ ਜਿਹੜਾ ਉਹਨਾਂ ਨੇ ਨੁਕਸਾਨ ਪਹੁੰਚਾਇਆ ਹੈ ਉਹਦੇ ਕਰਕੇ ਜਿਹੜਾ ਮੈਨੂੰ ਵੀ ਜਿਹੜਾ ਇੱਕ ਕਦਮ ਚੁੱਕਣਾ ਪਿਆ ਸੀ। ਪਰ ਤੁਹਾਡੇ ਸਾਹਮਣੇ ਸਾਰਾ ਇਹ ਵਰਤਾਰਾ ਕਿਥੋਂ ਤੁਰਿਆ ਇਸ ਰੂਪ ਚ ਤੁਰਿਆ। ਠੀਕ ਹੈ ਕਿ ਇਸ ਅਨੁਸਾਰੀ ਨੂੰ 2 ਦਸੰਬਰ ਦੇ ਹੁਕਮਨਾਮੇ ਨਾਲ ਜੋੜਿਆ ਜਾ ਰਿਹਾ ਹੈ। ਜੋ ਮੈਂ ਮਹਿਸੂਸ ਕਰਦਾ ਕਿ ਇਹਦਾ 2 ਦਸੰਬਰ ਦੇ ਹੁਕਮਨਾਮੇ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਸੰਬੰਧ ਨਹੀਂ। ਕਿਉਂਕਿ ਬਾਕੀ ਸਭ ਸਰਬਾਨਵੀ ਸ਼ੀਰਮਨੀ ਗੁਰਦਰਾ ਪ੍ਰਬੰਧਕ ਕਮੇਟੀ ਵਿੱਚ ਉਸੇ ਤਰ੍ਹਾਂ ਆਪਣੀਆਂ ਸੇਵਾਵਾਂ ਨਿਭਾੜੇ ਨੇ ਕੰਮ ਅਗਵਾਈ ਦੇ ਰਹੇ ਕਿਉਂਕਿ ਮੈਂ ਵੀ ਉਸ ਇਨਕੁਆਇਰੀ ਦਾ ਜਿਹੜੀ ਸਬਕਮਿਟੀ ਨੇ ਕੀਤੀ ਹੈ ਉਹਦਾ ਹਿੱਸਾ ਬਣਿਆ ਸੀ ਤੇ ਸਬਕਮਿਟੀ ਕੋਲੇ ਦਰਖਾਸਤ ਦੇ ਕੇ ਪਰਮਿਸ਼ਨ ਲੈ ਕੇ ਮੈਂ ਵੀ ਆਪਣਾ ਬਿਆਨ ਦਰਜ ਕਰਾਇਆ ਸੀ ਤੇ ਜਿੱਥੋਂ ਤੱਕ ਗੈਮੀ ਹੱਪੀਸ ਨੂੰ ਹੋਰਾਂ ਦੇ ਸਾਂਧੂ ਦੇ ਇਲਜ਼ਾਮਾਂ ਦਾ ਸਵਾਲ ਹੈ ਜੋ ਮੈਨੂੰ ਪਤਾ ਲੱਗਾ ਹੈ ਕਿ ਬੜੇ ਡਾਕੂਮੈਂਟ ਸਬੂਤਾਂ ਦੇ ਆਧਾਰ ਤੇ ਕੱਲੇ ਜ਼ਬਾਨੀ ਕਲਾਮੀ ਨਹੀਂ ਉਹ ਸਾਰਾ ਕੁਝ ਸਾਬਤ ਹੋਇਆ ਹੈ ਜਿਹੜਾ ਕਿ ਫਾਈਲ ਦਾ ਹਿੱਸਾ ਪ੍ਰਾਣੀਆਂ ਚਿੱਠੀਆਂ ਜਿਹੜੀਆਂ ਉਹ ਦਿੱਖਦਾ ਰਿਹਾ ਆ ਅਗਲੇ ਬਨੇ ਡੱਬੀਆਂ ਨਹੀਂ ਲੱਗੀਆਂ ਕਿੱਥੇ ਗਈਆਂ ਕਿਉਂ ਨਹੀਂ ਲੱਭਣ ਦਿੱਤੀਆਂ ਦੀਆਂ ਕਿਹੜਾ ਅਸਰ ਸੁਖਵਰਤ ਕੇ ਜਿਹੜਾ ਆ ਉਹ ਰਿਪੋਰਟ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਕੋਈ ਕਾਗਜ਼ ਨਹੀਂ ਮਿਲਿਆ ਉਹਤੇ ਗਏ ਹਰਪ੍ਰੀਤ ਸਿੰਘ ਮਰਦ ਦਾ ਸਾਹ ਨੂੰ ਕਹਿੰਦੇ ਹੀ ਹੈ ਕਿ ਇਹਨਾਂ ਨੇ ਹੱਥਾਂ ਤੇ ਆਪਣੀ ਜੜੀ ਲੈ ਰਹੀ ਰੁਤਬੇ ਦੇ ਵਰਤੋਂ ਕਰਦੇ ਹਾਂ ਆਪਣੇ ਸੁਖ ਦੀ ਮਰਤੋਂ ਕਰਦੇ ਹਾਂ ਮੈਨੂੰ ਇਨਸਾਫ਼ ਨਹੀਂ ਮਿਲਦਾ ਉਹ ਮੀਡੀਆ 'ਚ ਵੀ ਕਹਿ ਚੁੱਕਾ ਹੈ ਕ੍ਰਪਾਣਯਕ ਠੀਕੀਆਂ ਜਿਹੜੀਆਂ ਉਹ ਲਿਖਦਾ ਇਹ ਜੋ ਕਸ਼ੂਕ ਦੇ ਕੋਲ ਬਚਿਆ ਬਚਾਇਆ ਸੀਗਾ ਉਹਨੇ ਸਭ ਮਿਕੜੇ ਜਮਾ ਕਰਾਇਆ ਜਿਹੜੇ ਸਬੂਤ ਨਹੀਂ ਪਰ ਇਸ ਤੋਂ ਵੀ ਲਾਵਾ ਲਗ ਭਾਗ ਇੱਕ ਦਰਜਨ ਦੇ ਕਰੀਬ ਜਿਹੜੇ ਦੋਸ਼ ਨੇ ਉਹ ਗਿਆਨੀ ਹਰਪ੍ਰੀਤ ਸਿੰਘ ਜਰਾਂ ਦੇ ਉੱਤੇ ਪੰਤਕ ਮਰੀਆਨਾ ਨੂੰ ਲੈ ਕੇ ਔਰ ਜਿਹੜੇ ਉਹਨਾਂ ਨੇ ਜਥੇਕਰ ਦੇ ਮਾਨ ਸਨਮਾਨ ਨੂੰ ਫੇਸ ਪੰਚਾਈਆ ਉਹਨੂੰ ਲੈ ਕੇ ਤੇ ਨਿਜ਼ਮਾ ਨੂੰ ਲੈ ਕੇ ਜਿਹੜਾ ਆ ਉਹਨਾਂ ਦੋਸਾਂ ਦੀ ਬੜੀ ਜੜੀ ਹੈ। ਡੰਗਾਈ ਦੇ ਨਾਲ ਸਬਦੂਤੀ ਨੇ ਜਾਂਚ ਕੀਤੀ ਹੈ ਫਿਰ ਉਹ ਵੀ ਸਬੂਤਾਂ ਦੇ ਆਧਾਰ ਤੇ ਜਿਹੜਾ ਸਾਬ ਸਾਵਧ ਕਰਕੇ ਉਸ ਸਬਕ ਵਿੱਚ ਦੀ ਰਿਪੋਰਟ ਦਾ ਹਿੱਸਾ ਹੋਇਆ ਹੈ। ਜਿਹਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੈਖੀ ਜਦੋਂ ਮੈਨੂੰ ਸੱਦਿਆ ਗਿਆ ਸੀ ਅਗਿਆਨੀ ਹਰਪੀਤ ਸਿੰਘ ਘਰਾਂ ਨੇ ਭੈਣੀਆਂ ਗਾਹਾਂ ਕੱਡੀਆਂ ਸੀ ਤੇ ਸਾਰੇ ਸ਼ਬਦ ਦੇ ਵਰਤੋਂ ਕੀਤੀ ਸੀ ਉਹ ਸਾਬਤ ਹੈ ਜਿਹੜਾ ਕਿ ਮਰਯਾਦਾ ਦੀ ਉਲੰਘਣਾ ਹੈ ਇੱਕ ਅਮਰਤਾਨੀ ਸਿੱਖ ਨੂੰ ਘਾਹਾਂ ਕੱਢਣਾ ਇੱਕ ਧਾਰਮਿਕ ਗੁਨਾਹ ਫਿਰ 16 ਅਕਤੂਬਰ ਨੂੰ ਗਿਆਨੀ ਹਰਪੀਤ ਸਿੰਘ ਹੋਰੀ ਰੋਂਦਿਆਂ ਹਾਂ ਜਿਹੜੀ ਵੀਡੀਓ ਪਾਉਂਦੇ ਨੇ ਜਿਹਦੇ ਵਿੱਚ ਮੇਰੇ ਉੱਤੇ ਬੜੇ ਭੈੜੇ ਭੜੀ ਦੂਸ਼ ਲਾਉਂਦੇ ਨੇ ਕਿ ਵਿਸਤਾ ਸਿੰਘ ਮੇਰੇ ਪਰਿਵਾਰ ਨੂੰ ਤੇ ਮੈਨੂੰ ਧਮਕੀਆਂ ਦੇ ਰਿਹਾ ਹੈ ਮੇਰੇ ਪ੍ਰਭਾ ਨੂੰ ਨੰਗੇਆਂ ਕਰਨ ਦੀ ਮੇਰੀਆਂ ਧੀਆਂ ਨੂੰ ਫੜਨ ਦੀ ਤੇ ਮੈਨੂੰ ਮੇਰੀ ਜਾਤੀ ਬਾਰੇ ਸ਼ਬਦਾਂ ਦੇ ਮਾੜੇ ਸ਼ਬਦਾਂ ਦੀ ਵਰਤੋਂ ਕਰ ਰਿਹਾ ਹੈ ਜਿਹਨੇ ਮੈਨੂੰ ਬਹੁਤ ਦੁੱਖ ਪਹੰਚਾਇਆ ਔਰ ਗੈਰ ਹਕੂਸੀ ਸਿੰਘ ਉਹਨਾਂ ਦੀ ਕੀ ਮਨਛਾ ਸੀ ਮੈਨੂੰ ਨਹੀਂ ਪਤਾ ਮੈਂ ਜਾਂਦੇ ਸਪਸ਼ਟ ਹੈ ਕਿ ਉਹ ਨਿਰਗੁਣ ਪ੍ਰਕਾਸ਼ਤ ਪਹਿਲਾਂ ਕਰਨਾ ਚਾਹੁੰਦੇ ਸੀ ਕਸ਼ਟਯੰਤਰ ਦੇ ਤਹਿ ਤੇ ਤਹਿ ਜਿਹੜਾ ਹਾਂ ਅ ਇੱਕ ਅਜਿਹੇ ਮਹੌਲ ਬਣਾਉਣਾ ਚਾਹੁੰਦੇ ਸੀ ਕਿ ਆਪ ਵਿਚਾਰਾ ਬਣਨਾ ਚਾਹੁੰਦੇ ਸੀ ਤੇ ਮੈਨੂੰ ਇੱਕ ਅ ਬਦਮਾਸ਼ ਦੇ ਤੌਰ ਤੇ ਪੇਸ਼ ਕਰਨਾ ਚਾਹੁੰਦੇ ਸੀ ਇੱਕ ਅਮਰਤਾਰੀ ਸਿੱਖ ਨੂੰ ਤੇ ਮਸੂਰਾ ਤਕਬਰ ਤੋਂ ਲੈ ਕੇ ਉਹਦੇ ਸਬੂਤ ਮੰਗਦਾ ਹੁੰਦਾ ਹੈ ਕਿ ਗਿਆਨੀ ਹਰ ਕਿਸੇ ਨੂੰ ਬਨਲੇ ਝੂਠ ਬੋਲੇ ਤੇ ਚੁੱਠੇ ਦੋਸ਼ ਲਾਏ ਮੈਨੂੰ ਸਬੂਤ ਚਾਹੀਦੇ ਨੇ ਨਹੀਂ ਮੈਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੀ ਕਚਾਈ ਦੇ ਵਿੱਚ ਜਾ ਕੇ ਫਸੀਲ ਦੇ ਥੱਲੇ ਖੜ ਕੇ ਜਾ ਕੇ ਅਰਦਾਸ ਕੀਤੀ 29 ਅਕਤੂਬਰ ਨੂੰ ਉਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਤੇ ਮੇਰੀ ਸੰਗਲੀ ਹੈ ਅੱਜ ਜੋ ਵੀ ਵਰਤਿਆ ਮੇਰੇ ਕੋਲ ਗਿਆਨੀ ਹਰਕ੍ਰਿਸ਼ਨ ਮਹਾਰਾਜ ਦੇ ਸੁਪਨੇ ਕਿ ਦਿੱਸੀ ਸੁਪਨੇ ਕਿ ਸੀ ਸੁਤਿਆ ਹਾਂਜੀ ਤੇ ਹੋਰ ਬਹੁਤ ਉਸਾ ਜੀ ਦੇ ਵਿੱਚ ਜਿਹੜੀ ਉਸ ਰਿਵਾਇਤ ਦੀ ਉਸ ਪਰੰਪਰਾ ਦੀ ਉਸ ਮਰਿਆਦਾ ਦੀ ਨੰਮਣਾ ਕਰਦੇ ਹੋયા ਆਂ ਪਤ ਦੀ ਅਰਦਾਸ ਕਰਨਾ ਉਹ ਨਹੀਂ ਕਰ ਸਕਦੇ ਚਲਦੀ ਸੰਚਲਨੀ ਮੁੱਖ ਮੰਤਰੀ ਉਹ ਵੀ ਕਾਂਗਸ ਦਾ ਹਾਂਜੀ ਉਹਦੇ ਵਿਆਹ ਤੇ ਜਥੇਦਾਰ ਸੱਜਦਾ ਜਾਣਾ ਕਾਂਗਸੀ ਮੁੱਖ ਮੰਤਰੀ ਦੀ ਉਸ ਕਾਂਗਸ ਦੇ ਜਿਹੜੇ ਜਨਸ਼੍ਰੀ ਕਾਂਤਖਸਨ ਨੂੰ ਦੇਤੇ ਰਹੀ ਪਿਤਾ ਉਹਦੇ ਪੁੱਤ ਬੀਟੇ ਦੇ ਆਨੰਦ ਕਰਦੀ ਅਰਦਾਸ ਕਰਨਾ ਮੇਰਾ ਖਿਆਲ ਹੈ ਕਿ ਕੋਈ ਵੀ ਗੁਰਮਤ ਦਾ ਧਰਮ ਨਹੀਂ ਮਰਿਆਦਾ ਦਾ ਧਰਮ ਨਹੀਂ ਸਿੱਖ ਬਤਾ ਨਹੀਂ ਕਰ ਸਕਦਾ ਪਗਵੰਤਾਂ ਦੇ ਆਨੰਦ ਕਾਰਜ ਜਦ ਵਿਆਹ ਹੁੰਦਾ ਹੈ ਤੇ ਗੁਰੂ ਮਹਾਰਜ ਦਾ ਰੂਪ ਉਹਦੇ ਮੁੱਖ ਮੰਤਰੀ ਨਵਾਸਤੇ ਲਿਆਂਦਾ ਜਾਂਦਾ ਹੈ ਤੇ ਗੇਟ ਦੇ ਉੱਤੇ ਗੁਰੂ ਮਹਾਰਜ ਸੱਚੇ ਪਾਤਸ਼ਾਹ ਦੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਲਕੀ ਦੀ ਤਲਾਸ਼ੀ ਜਿਹੜੀਆਂ ਜੁੱਤੀਆਂ ਪਾ ਕੇ ਲਈ ਜਾਂਦੀ ਏ ਔਰ ਬੁਰੀ ਤਰ੍ਹਾਂ ਲੇ ਜਾਂਦੀ ਜਿਸ ਤਰ੍ਹਾਂ ਕਿਸੇ ਪ੍ਰਿਆਦੀ ਦੀ ਲਈ ਜਾਂਦੀ ਏ ਤੇ ਜਦਦਾ ਸੰਬਦ ਫਰਜ਼ ਬਣਦਾ ਸੀਗਾ ਕਿ ਉਹਦੇ ਉੱਤੇ ਕਾਰਵਾਈ ਕਰਦੇ ਇੱਕ ਸੱਬਦ ਸੌਂਦੇ ਕਿ ਐਡਾ ਵੱਡਾ ਉਲੰਘਣ ਜਿਹੜਾ ਆ ਜਿਹੜੇ ਗੁਰਮਤ ਦਾ ਸਰੂਪ ਲੈ ਕੇ ਆਏ ਸੀ ਜਾਂ ਜਿਨ੍ਹਾਂ ਨੇ ਪ੍ਰਬੰਧ ਕੀਤਾ ਸੀ ਜਾਂ ਜਿਨ੍ਹਾਂ ਦੇ ਘਰ ਚ ਆਇਆ ਸੀਗਾ ਇਹਦਾ ਬਡਾ ਨਾਦਰ ਜਿਹੜਾ ਹੈ ਉਹ ਅੱਜ ਉਦੋਂ ਤੇ ਕੋਈ ਭਾਰ ਨਹੀਂ ਔਰ ਇਸ ਤੋਂ ਇਲਾਵਾ ਜਿਹੜਾ ਆ ਰੰਗ ਚੱਡਾ ਜਿਹਦੇ ਬਾਰੇ ਗਿਆਨੀ ਹਰਪ੍ਰੀਤ ਸੂਰੀ ਕਿ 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 ਮੇਰੀ ਉਸ ਪਰਵਾਰ ਨਾਲ ਸਾਹੀ ਬੜੀ ਹੈ ਮਿੱਤਰਤਾ ਹੀ ਬੜੀ ਹੈ ਪਿਆਰ ਹੀ ਬੜਾਇਆ ਤੇ ਮਿੱਤਰਤਾ ਪਿਆਰ ਇਥੋਂ ਦੱਸਿਆ ਗਿਆ ਜੈਦਰ ਸਾਹਿਬ ਉਹਨਾਂ ਨੇ ਸਮਾਗਮ ਤੇ ਜਾਂਦੇ ਆ ਤੇ ਅਗਲੀ ਛੜਕ ਤੇ ਆ ਰਹੇ ਨੇ ਆਮੋਰੀ ਪੜ ਦੇ ਲੀਡਰ ਨਹੀਂ ਗੱਡੀਆਂ ਉਭਦੀਆਂ ਜਿਹੜਾ ਕਪੂਰਥਲਾ ਹਾਊਸ ਹੈ ਜਿੱਥੇ ਸਮਾਗਮ ਸੀ ਉਹਦੇ ਅੰਦਰ ਜਾਂਦੀਆਂ ਨੇ ਅੰਦਰ ਵੀ ਜਿਸ ਕਦਰ ਮਰਿਆਦਾ ਦੀ ਉਲੰਘਣਾ ਜਿਹਦਰ ਸਾਹਿਬ ਦੇ ਸਾਹਮਣੇ ਹੋਈ ਤੇ ਉੱਥੇ ਗਲੈਮਰ ਦੇ ਵਿੱਚ ਖੜ ਕੇ ਇਹ ਹੈ ਉਹਨਾਂ ਦੇ ਵਿੱਚ ਖੜ ਕੇ ਸਾਡੇ ਜਿਹਦਰ ਸਾਹਿਬ ਕੀ ਸਾਬਤ ਕਰਨਾ ਚਾਹੁੰਦੇ ਸੀ ਕਿ ਕਿਸੇ ਸਮੇਂ ਨਰਤ ਨਿਯਮ ਸਮਾਜ ਦੇ ਵਿੱਚ ਸਨਮਾਨ ਇਸ ਚੀਜ਼ ਦਿੱਤਾ ਜਾਂਦਾ ਮੈਂ ਨਹੀਂ ਕਿਹਾ ਕਿ ਜੇ ਕੋਈ ਵਿਗਾ ਕਿਸਮ ਕਰਦਾ ਹੈ ਮੈਂ ਵੀ ਉਸ ਉੱਤੇ ਸਵਾਲ اٹھਾਉਣਾ ਮੇਰੀਆਂ ਧੀਆਂ ਨੇ ਭੈਣਾਂ ਨੇ ਬੱਚੀਆਂ ਨੇ ਮਾਵਾ ਨੇ ਮੈਂ ਹਰ ਕਿਸ ਦਾ ਸਤਿਕਾਰ ਕਰਦਾ ਹਾਂ ਪਰ ਸਾਡੇ ਜਥੇਦਰ ਸੇਬਾਨ ਜਿਹੜੇ ਅੱਜ ਦੀਆਂ ਮਨੋਰੰਜਨਤਨ ਵਾਲੀਆਂ ਬੀਬੀਆਂ ਨੇ ਉਹਨਾਂ ਦੇ ਸਮਾਗਮ ਵਿੱਚ ਜਾਣਗੇ ਤੇ ਫਿਰ ਕਹਿਣਗੇ ਕਿ ਮੈਂ ਇਸ ਕਰਕੇ ਗਿਆ ਸੀ ਕਿ ਮੇਰੀ ਬੱਚੀ ਪ੍ਰਿੰਕਾ ਦਾ ਜੋ ਫਰਮ ਹੋਣਾ ਚਾਹੀਦਾ ਸੀ ਹੋਰ ਬਹੁਤ ਕੁਝ ਹੈ ਲਗਭਗ 1 ਦਰਜਨ ਦੇ ਕਰੀਬ ਜਿਹੜੇ ਹੈ ਗਹਿਨੇ ਹਰਪੀ ਸਿੰਘ ਹੋਰ ਹਤੇ ਜਿਹੜੇ ਇਹ ਦੋਸ਼ ਸਾਬਤ ਹੋਏ ਉਹਨਾਂ ਨੂੰ ਧਾਰ ਹੈ ਉਹਨਾਂ ਦੋਸ਼ਾਂ ਨੂੰ ਫਰਮਾਉਣ ਵਾਸਤੇ ਕੰਦੀ ਕਚਰੀ ਦੇ ਵਿੱਚ ਆਪਣਾ ਪੱਖ ਰੱਖਣ ਪਰ ਕਿਉਂਕਿ ਉਹਨਾਂ ਦੀ ਆਦਤ ਹੈ ਕਿ ਹੁਕਮ ਨੂੰ ਗੁਨਰਾ ਕਰਨ ਦੀ ਕੋਸ਼ਿਸ਼ ਕਰਦੇ ਆ ਉਹ ਅੰਦਰੋਂ ਹੋਰ ਨੇ ਬਾਹਰੋਂ ਹੋਰ ਨੇ ਬਾਰੋਂ ਨੇ ਕਈ ਵਾਰ ਸ਼ਾਹ ਦੇ ਵਿੱਚ ਇਹ ਹੋ ਕੇ ਚੰ ਚੜ ਜਾਂਦੇ ਨੇ ਕਿ ਉਹ ਰੱਖਾਇਆ ਵੀਡੀਓ ਤੋਂ ਹਾਂ ਦੇਖੀ ਜਿਹੜੇ ਗੱਲਾਂ ਵੀ ਹਰ ਇੱਕ ਤਾਂ ਮੈਂ ਤਾਂ ਕਿਹਾ 1.5 ਘੰਟੇ ਦੀ ਵੀਰ ਆ ਗਈ ਪਰ ਹੁਣ ਤਾਂ ਸਭ ਕੁਝ ਹੋ ਗਿਆ ਜਿੱਦੇ ਕਰਕੇ ਮੈਂ ਮੰਗਦਾ ਸੀਗਾ ਹੁਣ ਮੈਨੂੰ ਤਾਂ ਰੋੜ ਨਹੀਂ ਪਰ ਕੌਮ ਨੂੰ ਲੋੜਿਆ ਕਿ ਉਹ 1.5 ਘੰਟੇ ਦੀ ਵੀਡੀਓ ਵੀ ਜਾਰੀ ਹੋਣੀ ਚਾਹੀਦੀ ਤੇ ਜਿਹੜੀਆਂ ਜਿਹੜੀਆਂ ਵੀ ਗੱਲਾਂ ਜਿਹੜੀਆਂ ਨੇ ਸਾਬਤ ਹੋਈਆਂ ਨੇ ਹਾਂਜੀ ਉਹ ਉਹ ਉਹਨਾਂ ਦੇ ਜਵਾਬ ਜਿਹੜੇ ਨੇ ਉਹ ਗੈਨੀ ਹਰਪ੍ਰੀਤ ਸਿੰਘ ਗਣਪਤ ਦੀ ਕਚਹਿਰੀ ਚ ਸਬੂਤਾ ਸਨਿਹਤ ਰੱਖਣੇ ਚਾਹੀਦੇ ਇਹ ਸਬੂਤਾ ਸਨਿਹਤ ਚਾਹੇ ਉਹਨਾਂ ਦੇ ਸੰਗ ਦਾ ਪੀਸ ਹੈ ਚਾਹੇ ਮੇਰੇ ਜ਼ਾਮਨੀ ਚਾਹੇ ਮਰਯਾਦਾ ਨੂੰ ਲੈ ਕੇ ਚਾਹੇ ਤਖਤ ਸ਼੍ਰੀ ਦੰਦਮਾ ਸਾਹਿਬ ਦੀ ਮਰਯਾਦਾ ਨੂੰ ਲੈ ਕੇ ਚਾਹੇ ਉਹ ਜਿਹੜੀ ਹੈ ਇੱਕ ਜਸਦਰ ਦੇ ਰੁਤਬੇ ਦੇ ਮਾਨ ਸਨਮਾਨ ਨੂੰ ਖੇਸ ਪਹੁੰਚਣ ਵਾਲੀ ਗੱਲਾਂ ਜਿਹੜੀਆਂ ਸਾਹਤ ਹੋਈਆਂ ਨੇ ਉਹਨਾਂ ਬਾਰੇ ਜਿਹੜਿਆ ਆਪਦੇ ਉਥੇ ਰੱਖਣ ਇਵੇਂ ਫਿਰ ਭਾਉ ਕੇ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਗਾ ਤੇ ਮਦਕੌਮ ਨੂੰ ਇਹਨਾਂ ਕਹ ਦੱਸਣਾ ਚਾਹਣਾ ਆ ਕਿ ਗਿਆਨੀ ਹਰਪੀ ਸਿੰਘ ਹਰਦੇਵਰੂ ਦੇ ਲਗਭਗ ਇੱਕ ਦਰਜਨ ਦੇ ਕਰੀਬ ਜਿਹੜੇ ਨੇ ਤੱਥਾਂ ਦੇ ਆਧਾਰਤ ਸਬੂਤਾਂ ਦੇ ਆਧਾਰਤ ਜਿਹੜੇ ਦੋਸ਼ ਨੇ ਉਹ ਸਾਬਤ ਹੋਏ ਨੇ ਜਿਹੜੇ ਮਰਿਆਦਾ ਦੀ ਉਲੰਘਣਾ ਹੈ ਧੰਮ ਭਰਮਾ ਦੀ ਉਲੰਘਣਾ ਹੈ ਤੇ ਰਵੈਟਾ ਦੀ ਉਲੰਘਣਾ ਹੈ ਤੇ ਜਿੱਥੇਦਰ ਦੇ ਮਾਨ ਸਨਮਾਨ ਨੂੰ ਠੇਸ ਪਹੁੰਚਾਉਣ ਵਾਲੀਆਂ ਉਹਨਾਂ ਦੀਆਂ ਕਾਰਵਾਈਆਂ ਨੇ ਇਸ ਕਰਕੇ ਜਿਹੜੀ ਉਹਨਾਂ ਦੇ ਉੱਤੇ ਅੱਜ ਜਿਹੜੀ ਹੈ ਅ ਸ਼੍ਰੋਮ ਗੁਦਰ ਪ੍ਰਬੰਧ ਕਮੇਟੀ ਦੀ ਅਗਵਾਈ ਤੁਣ ਜਿਹੜੀ ਕਾਰਵਾਈ ਕੀਤੀ ਹੈ ਮੈਂ ਤੇ ਸਤਗੁਰੂ ਗੁਰੂ ਹਰਿਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦਾ ਕਿ ਸਤਿਗੁਰੂ ਵੱਡੇ ਰਚਨਾ ਜਲ ਲਾਸ ਕੀਤੀ ਸੀ ਤੂੰ ਦਾਸ ਦੀ ਅਦਾਸ ਪ੍ਰੋਣ ਕੀਤੀ ਹੈ ਵਾਈ ਜੀ ਦਾ ਖਾਸਾ ਵਾਈ ਜੀ ਦੀ ਖਫਤ ਹੈ ਸਸੀ ਬਾਣੀ ਰੋ ਹਰ ਤਾਜ਼ਾ ਅਪਡੇਟ ਲਈ 온 ਸकाई ਟੀਵੀ ਦਿਨਾਲ